ਇੱਦਾਂ ਜੀ, ਕੱਲ੍ਹ ਸਾਡੀ ਜਿਹੜੀ ਸੀ ਟੀਮ ਹੈਗੀ ਆ, ਉਹਨੂੰ ਇੱਕ ਸਫਲਤਾ ਮਿਲੀ ਹੈ। ਅਸੀਂ ਦੋ ਵਿਅਕਤੀ ਜਿਹੜੇ ਹੈਗੇ ਆ, ਇੱਕ ਕਿਲੋ ਅਫੀਮ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੇ ਨਾਲ ਇਹਨਾਂ ਨੂੰ ਪਕ ਪਕੜਿਆ ਤੇ ਫਿਰ ਅਸੀਂ ਉਹਨਾਂ ਤੇ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ act ਦੀਆਂ ਸੰਬੰਧਿਤ ਧਾਰਾਵਾਂ ਹੈਗੀਆਂ, ਉਹਦੇ ਤਹਿਤ ਦਰਜ ਕੀਤੀ ਹੈ। ਅੱਜ ਉਹਨਾਂ ਕੋਲ ਜੱਜ ਸਾਹਿਬ ਦੇ ਕੋਲ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਿਰ ਫਰਦਰ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਨੇ। ਇਹਦੇ 'ਚ ਇੱਕ ਗੱਲ ਦੱਸਣੀ ਤੁਹਾਨੂੰ ਮੈਂ ਜ਼ਰੂਰ ਚਾਹਾਂਗਾ ਕਿ ਇਹਦੇ 'ਚ ਇੱਕ ਜਿਹੜਾ ਦੋਸ਼ੀ ਹੈਗਾ ਜਰਨੈਲ ਸਿੰਘ, ਇਹ ਪਹਿਲਾਂ ਵੀ ਐਨ ਡੀ ਪੀ ਐਸ ਦੇ ਕੰਮਾਂ 'ਚ ਸ਼ਾਮਲ ਮੁਲੱਵਸ ਰਿਹਾ ਹੈ। ਇਹਦੇ ਤੇ ਪਹਿਲਾਂ ਦਸ, ਜਾਣੀ ਕਿ ਇਹਨੂੰ ਦਸ ਸਾਲ ਦੀ ਸਜ਼ਾ ਹੋਈ ਹੈ ਕਿ ਐਨ ਡੀ ਪੀ ਐਸ ਮੁਕੱਦਮੇ 'ਚ। ਇਹ ਕੁਇੰਟਲ ਜਿਹੜਾ ਭੁੱਕੀ ਦਾ ਕੇਸ ਸੀ ਸਦਰ ਰਾਮਪੁਰੇ ਦਾ, ਤੇ ਜੇ ਉਹਦੇ 'ਚ ਇਹ ਸਜ਼ਾ ਵੀ ਕੱਟ ਰਿਹਾ ਸੀ। ਅੱਜ ਕੱਲ੍ਹ ਇਹ ਛੁੱਟੀ ਤੇ ਆਇਆ ਹੋਇਆ ਸੀ।
ਸਰ, ਕੋਈ ਕਿੱਥੋਂ ਲਿਆਉਂਦੇ ਸੀ ਇਸ ਤਰ੍ਹਾਂ ਪਤਾ ਕਾਹਤੇ ਦਾ ਲੈ ਕੇ?
ਇਹ ਹੁਣ ਜੀ ਇਹ ਹੁਣ ਜਿਹਨੂੰ ਕੀ ਕਹਿੰਦੇ ਆ, ਅੱਜ ਰਿਮਾਂਡ ਲੈ ਕੇ ਫਿਰ ਇਹ ਸਾਰਾ ਹੁਣ ਪਤਾ ਪੁੱਛਗਿੱਛ ਕਰਾਂਗੇ ਕਿੱਥੋਂ ਲੈ ਕੇ ਆਏ, ਫਿਰ ਉਹਨਾਂ ਨੂੰ ਵੀ ਫੜਾਂਗੇ।
ਜਿਸ ਤਰ੍ਹਾਂ ਸਰ ਮਾਮਲਾ ਦਰਜ ਸੀ, ਲੱਗਦਾ ਵੀ ਇਹ ਅਹ ਇਸ ਕੰਮ ਦੇ ਆਦੀ ਨੇ?
ਉਹ ਦੇਖੋ ਨਾ ਜੀ, ਬਿਲਕੁਲ, ਇਹ ਇੱਕ ਪਹਿਲਾਂ ਹੀ ਇਹਨੂੰ ਸਜ਼ਾ ਹੀ ਹੋਵੇ, ਦਸ ਸਾਲ ਦੀ ਛੁੱਟੀ ਤੇ ਆਇਆ ਹੋਵੇ ਤੇ ਫਿਰ ਇਹ ਕਰਦਾ ਜਾਣੀ ਕਿ ਇਸ ਚੀਜ਼ ਦਾ ਅਹ, ਆਦੀ ਹੋਇਆ ਕਹਿੰਦਾ ਵਾ।